ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ ਤਿੰਨ ਵੱਜ ਕੇ ਪੰਜ ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ।
ਹਾਂਜੀ।
ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਜਾਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ ਇਸ
ਪਵਨ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਨੇ।
ਹਾਂਜੀ, ਨਹੀਂ ਲੱਗਦਾ ਕਿ ਅਹ, ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਹੁਣ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਹੈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ
ਤੇ ਤੁਸੀਂ ਮੈਂ ਤੁਹਾਨੂੰ ਕਹਿੰਦਾ ਕਿ ਆਵਾਜ਼ ਕਹਿੰਦੇ ਲੋਕ ਸੁਣੀ ਆ, ਉਹਦੇ ਸੰਬੰਧ ਚ ਅਸੀਂ ਵੀ ਜਾਂਚ ਕਰ ਰਹੇ ਹਾਂ। ਪਰ ਆਵਾਜ਼ ਸੁਣੀ ਆ, ਲੋਕਾਂ ਨੇ ਆਵਾਜ਼ ਸੁਣੀ ਆ, ਮੈਂ ਵੀ ਸੁਣ ਜਾਂਚ ਕਰ ਰਿਹਾ। ਮੇਰੇ ਥਾਣੇ ਦੇ ਇਲਾਕੇ ਦੇ ਵਿੱਚ ਨਹੀਂ ਹੋਇਆ।
ਜਸਵੀਰ ਜੀ, ਇਲਾਕੇ ਦੇ ਲੋਕ ਕਹਿੰਦੇ ਕਿ ਥਾਣੇ ਦੇ ਇਲਾਕੇ ਹੀ ਆ, ਬਿਲਕੁਲ ਥਾਣੇ ਦੇ ਗੇਟ ਦੇ
ਉਹ ਇਸੇ ਵਾਸਤੇ ਮੈਂ ਵੀ ਪਹੁੰਚਿਆ, ਤੁਸੀਂ ਵੀ ਅਹ, ਕਰ ਰਹੇ ਹੋ, ਮੈਂ ਵੀ ਇਸੇ ਕਰਕੇ ਪਹੁੰਚ ਰਿਹਾ। ਤੁਸੀਂ ਸਾਨੂੰ ਜਾਂਚ ਤੇ ਕਰ ਨਹੀਂ ਦੇ ਰਹੇ ਵੀ ਕਿੱਥੇ ਹੋਇਆ।
ਕਹਿੰਦੇ ਅਸੀਂ ਤੇ ਅਸੀਂ ਤਾਂ ਰੋਕ ਨਹੀਂ
ਤੇ ਸਰ, ਅਸੀਂ ਅਸੀਂ
ਹਾਂ ਹਾਂ
ਰਹੇ, ਅਸੀਂ ਤਾਂ ਰੋਕ ਨਹੀਂ ਰਹੇ,
ਜਾਂਚ ਨੂੰ ਰੋਕ ਰਹੇ, ਅਸੀਂ
ਨਹੀਂ ਨਹੀਂ ਹਾਂ,
ਅਸੀਂ ਤਾਂ ਜਾਂਚ ਨੂੰ ਰੋਕ ਨਹੀਂ ਰਹੇ।
ਤਾਂ ਅਸੀਂ ਤਾਂ ਸਿਰਫ
ਮੈਂ ਜਿਹੜੀ ਗੱਲ ਉਹ ਲੋਕਾਂ ਦੀ ਆ ਰਹੀ ਆ, ਦੇਖੋ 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 ਜਿਸ ਤਰ੍ਹਾਂ ਲੋਕ ਕਹਿ ਰਹੇ, ਜਿਸ ਤਰ੍ਹਾਂ ਇਹ ਬੀਬੀ ਕਹਿ ਰਹੀ ਆ, ਦੇਖੋ ਇੱਥੇ ਸਾਡਾ ਇਹਨਾਂ ਦੇ ਨਾਲ ਡਿਸਪਿਊਟ ਆ ਥੋੜਾ ਜਿਹਾ ਆ ਮੋਟਰਸਾਈਕਲਾਂ ਦਾ, ਇਹਦੇ
ਜਿਸ ਤਰ੍ਹਾਂ ਮਜੀਠੇ ਥਾਣੇ 'ਚ ਵੀ ਕਹਿੰਦੇ ਕਿ ਟਾਇਰ ਦਾ ਬਲਾਸਟ ਆਇਆ, ਉਸ ਤਰ੍ਹਾਂ ਤੁਸੀਂ ਕਹਿ ਰਹੇ ਜਿਵੇਂ ਕੋਈ ਇੱਥੋਂ ਲੋਕਾਂ ਨੇ ਕਿਹਾ। ਹਾਂਜੀ
ਫਿਰ ਸਰ ਅੰਦਰ ਜਾ ਕੇ ਦੇਖਣ ਤੋਂ ਥੋੜਾ ਫਿਰ ਦ- ਦਰਵਾਜ਼ਾ ਕੋ ਬੰਦ ਕੀਤੇ।
ਕਰਕੇ। ਦੇਖੋ ਆ ਰਹੇ ਨੇ, ਮੈਂ ਸੀਨੀਅਰ ਅਫਸਰਾਂ ਨੂੰ ਕੀਤਾ ਵਾ ਆਪਣਾ ਸੂਚਿਤ, ਤੁਹਾਨੂੰ ਦਿਖਾਵਾਂਗੇ ਸਾਰਾ ਥਾਣਾ, ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ। ਲੇਕਿਨ ਜਿਹੜੀ ਗੱਲ ਤੁਸੀਂ ਕਹਿ ਰਹੇ ਜਾਂ ਲੋਕ ਕਹਿ ਰਹੇ ਨੇ, ਅਸੀਂ ਵੀ ਕਹਿ ਰਹੇ ਹਾਂ। ਇਸੇ ਵਿਸ਼ੇ ਵਾਸਤੇ ਮੈਂ ਇੱਥੇ ਜਾਂ- ਜਾਂਚ ਕਰਨ ਵਾਸਤੇ ਆ, ਲੇਕਿਨ ਥਾਣੇ ਦੇ ਅੰਦਰ ਧਮਾਕੇ ਵਾਲੀ ਗੱਲ ਜਿਹੜੀ ਉਹ ਬਿਲਕੁਲ ਗਲਤ ਆ।
ਹਾਂਜੀ ਸਰ, ਜਿਹੜਾ ਅ, ਦੱਸਿਆ ਜਾ ਰਿਹਾ ਕਿ ਥਾਣਾ ਇਸਲਾਮਾਬਾਦ ਦੇ ਵਿੱਚ ਜਾਂ ਬਾਹਰ ਬਲਾਸਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ, ਐਸਐਚਓ ਸਾਹਿਬ ਦੇ ਰੂਮ ਦੇ ਵਿੱਚ। ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ ਦਸ ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ, ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ। ਇੱਕ ਜੁਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਸ ਸਾਰੇ ਹਰਕਤਾਂ ਦੇ ਵਿੱਚ ਆਈ ਹੈ। ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ। ਅਮਨ ਖੋਖਰ, ਅਮਨ ਖੋਖਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ। ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ, ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਆਖਰ ਕੀ ਵਜ੍ਹਾ ਕੀ ਜਿਹੜਾ ਥਾਣੇ ਦੇ ਬਾਹਰ ਜਿਹੜਾ ਬਲਾਸਟ ਕਰਕੇ ਦਹਿਸ਼ਤ ਪਾਈ ਜਾ ਰਹੀ?
ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ। ਇਸ ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਮਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ, ਨਾਲ ਟੀਨਾਂ
ਸਰ, ਬਾਰਾਂ ਦੇ ਲਈ ਤੁਸੀਂ ਫੜ
ਮੈਂ ਤਾਂ ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ
ਜਿਹੜੀਆਂ ਉੱਪਰ ਜਿਹੜੀਆਂ ਨਵੀਆਂ ਪਾਈਆਂ ਜਾ ਰਹੀਆਂ ਸੀ।
ਨਹੀਂ, ਕਵਰੇਜ ਅਸੀਂ
ਕਰੀਏ।
ਅਸੀਂ ਕਵਰੇਜ ਕੀਤੀ, ਟੀਨਾਂ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ ਚਾਰ ਵਜੇ ਉਹ ਸਬਜ਼ੀ ਵਾਲੇ ਉੱਪਰ ਤਰੇੜਾਂ ਆਈਆਂ ਹੋਈਆਂ
ਕਵਰੇਜ ਕੀਤੀ ਨਾ ਤਾਂ ਹੀ ਕਵਰੇਜ ਕੀਤੀ ਹੈ। ਹਾਂਜੀ, ਇਹ ਤੱਕ ਲੋਕਾਂ ਦੇ ਘਰਾਂ ਦੇ ਆਪਾਂ ਵੇਖਿਆ ਤਰੇੜਾਂ ਆਈਆਂ ਹੋਈਆਂ ਨੇ ਅੰਦਰ ਵੀ ਲੋਕਾਂ ਨੇ।
ਹੋ ਸਕਦਾ ਬਾਹਰ, ਮੈਂ ਤਾਂ ਕਦੇ ਕੁਝ ਕਹਿ ਨਹੀਂ ਰਿਹਾ ਵੀ ਇੱਥੇ
ਲੋਕਾਂ ਦੇ।
ਹਾਂਜੀ ਹਾਂਜੀ ਹਾਂਜੀ।
ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ। ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਹਾਂ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ?
ਸਰ, ਬਾਰਾਂ ਦੇ ਲਈ ਆਪਾਂ ਦੋਸ਼ੀ ਫੜ ਵੀ ਚੁੱਕੇ ਆ, ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤਾਰ ਰਹੀ, ਕੋਈ ਮਾੜਾ ਮੋਟਾ ਕਲੂ ਤੇ ਮਿਲਿਆ ਹੋਊਗਾ?
ਉਹ ਲੱਗੇ ਹੋਏ ਆ ਜੀ, ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ। ਦੋ ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ, ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜੇਸ ਤੇ ਚੱਲ ਰਿਹਾ।